ਮਾੜੇ ਸਾਈਡ ਮਾਰੀ। ਇੰਸਪੈਕਟਰ ਸਾਹਿਬ।
On the directions of D G P sir uh, and, and under the guidance and supervision of uh, D I G sir and uh, S S P sir, ਜਿਹੜੀ ਮੋਗਾ ਪੁਲਿਸ ਵੱਲੋਂ ਅਠਾਹਠ ਐਫ ਦੇ ਤਹਿਤ ਦੋ ਨਸ਼ਾ ਤਸਕਰਾਂ ਦੀ ਅਸੀਂ ਪ੍ਰਾਪਰਟੀ, ਜਿਹੜੀ ਜਿਸ ਦੀ ਕੁੱਲ ਕੀਮਤ ਪਚਵੰਜਾ ਲੱਖ ਛਿਆਲੀ ਹਜ਼ਾਰ ਹੈਗੀ ਹੈ, ਉਹਨੇ ਜਾਇਦਾਦ ਅਸੀਂ ਜ਼ਬਤ ਕੀਤੀ ਹੈਗੀ ਹੈ। ਅੱਜ ਸਾਨੂੰ ਉਹਨਾਂ ਦੇ ਕਨਫਰਮੇਸ਼ਨ ਆਰਡਰ ਜਿਹੜੇ ਹੈਗੇ ਮਿਲ ਗਏ ਨੇ ਤੇ ਅਸੀਂ ਉਹਨਾਂ ਦੇ ਘਰ ਜਾ ਕੇ, ਸਾਡੇ ਡੀਐਸਪੀ ਸਾਹਿਬਾਨ ਵੱਲੋਂ ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਘਰ ਦੇ ਉੱਪਰ ਪੇਸਟ ਕੀਤੇ ਗਏ ਨੇ, ਜਿਸ ਦੀ ਡਿਟੇਲ ਇਸ ਤਰ੍ਹਾਂ ਹੈਗੀ ਹੈ। ਪ੍ਰਿਤਪਾਲ ਸਿੰਘ ਉਰਫ ਅ, ਪਿੱਤਾ, ਅ, ਜਿਸ ਉੱਪਰ ਤਿੰਨ ਕਮਰਸ਼ੀਅਲ ਕੁਆਂਟੀਟੀ ਦੇ ਐਫ ਆਈ ਆਰ ਰਜਿਸਟਰਡ ਨੇ, ਉਸ ਦੀ ਅਸੀਂ ਕੁੱਲ ਤੇਰਾਂ ਲੱਖ ਛਪੰਜਾ ਹਜ਼ਾਰ ਛਪੰਜਾ ਹਜ਼ਾਰ ਦੀ ਪ੍ਰਾਪਰਟੀ ਜਿਹੜੀ ਉਸ ਉਸ ਦੇ ਨਾਮ ਤੇ ਸੀ, ਜਿਹੜੀ ਉਸਨੇ ਨਸ਼ਾ ਵੇਚ ਕੇ ਇਹ ਪ੍ਰਾਪਰਟੀ ਬਣਾਈ ਸੀ, ਉਸ ਨੂੰ ਅਸੀਂ ਜ਼ਬਤ ਕੀਤਾ ਹੈਗਾ। ਇੱਕ ਜਿਹੜੀ ਅ, ਅ, ਇੱਕ ਮਲਕੀਤ ਕੌਰ ਉਰਫ ਕਿੱਪੋ ਹੈਗੀ ਹੈ, ਉਸ ਦੀ ਕੁੱਲ ਪ੍ਰਾਪਰਟੀ ਜਿਹੜੀ ਹੈਗੀ ਸੀ ਬਾਹਠ ਹਜ਼ਾਰ ਬਾਹਠ ਲੱਖ ਚਾਲੀ ਹਜ਼ਾਰ ਨੌ ਸੌ ਅਠਾਰਾਂ ਰੁਪਏ ਦੀ ਜਿਹੜੀ ਇਹ ਪ੍ਰਾਪਰਟੀ ਹੈਗੀ ਹੈ, ਇਸ ਨੂੰ ਅਸੀਂ ਜ਼ਬਤ ਕੀਤਾ ਹੈਗਾ। ਇਸ ਵਿੱਚ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ, ਅਸੀਂ ਮੋਗਾ ਪੁਲਿਸ ਵੱਲੋਂ ਇਹ ਕਾਰਵਾਈ ਅੱਗੇ ਵੀ ਜਾਰੀ ਰਹੇਗੀ ਜਾਂ ਕਮਰਸ਼ੀਅਲ ਕੁਆਂਟੀਟੀ ਦੇ ਜਿੰਨੇ ਵੀ ਅ, ਜਿਹੜੇ ਸਮਗਲਰ ਹੈਗੇ ਨੇ, ਜਿਨ੍ਹਾਂ ਨੇ ਵੀ ਇਹ ਪ੍ਰਾਪਰਟੀਆਂ ਬਣਾਈਆਂ ਨੇ, ਅਸੀਂ ਉਹਨਾਂ ਦੇ ਉੱਪਰ ਇਹ ਕਾਰਵਾਈ ਜਾਰੀ ਰੱਖਾਂਗੇ ਤੇ ਅਸੀਂ ਉਹਨਾਂ ਦੀ ਪ੍ਰਾਪਰਟੀ ਜਿਹੜੀ ਵੀ ਇਹ ਬਣਾਈ ਹੈਗੀ, ਇਹਨਾਂ ਨੂੰ ਜ਼ਬਤ ਕਰਾਂਗੇ।